ਜੀ ਡਾਕਟਰ ਸਾਹਿਬ, ਕਿਸਾਨ ਜਥੇਬੰਦੀਆਂ ਵੱਲੋਂ ਮੁੜ ਤੋਂ ਸੰਘਰਸ਼ ਜਿਹੜਾ ਵਿੱਢਿਆ ਗਿਆ ਹੈ, ਤੁਹਾਨੂੰ ਵੀ ਪਤਾ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ, ਤੇ ਕਿਸਾਨਾਂ ਨੇ ਹੁਣ ਕਿਹਾ ਕਿ ਇਹ ਕੇਂਦਰ ਸਰਕਾਰ ਆ ਜਿਹੜੇ ਉਹ ਕਾਨੂੰਨਾਂ ਨੂੰ ਜਿਹੜੇ ਇੱਕ ਨਵੇਂ ਰੂਪ ਦੇ ਵਿੱਚ ਹੁਣ ਲਿਆਉਣ ਜਾ ਰਹੀ ਹੈ। ਤੁਹਾਡੀ ਇਹ ਜ਼ਿੰਮੇਵਾਰੀ, ਤੁਹਾਨੂੰ ਬਹੁਤ ਵਧੀਆ ਮਾਰਜਨ ਦੇ ਨਾਲ ਲੋਕ ਸਭਾ ਵੇਲੇ ਜਿਤਾਇਆ, ਤਾਂ ਹੁਣ ਤੁਸੀਂ ਕਿੱਦਾਂ ਆਵਾਜ਼ ਕਿਸਾਨੀ ਦੇ ਹੱਕ ਵਿੱਚ ਪਰਪੱਕ ਕਰੋਗੇ?
ਦੇਖੋ, ਕਿਸਾਨੀ ਦੇ ਹੱਕ ਦੇ ਵਿੱਚ ਲਗਾਤਾਰ ਪਾਰਲੀਮੈਂਟ ਦੇ ਵਿੱਚ ਬਹਿਸ ਚੱਲ ਰਹੀ ਆ, ਲਗਾਤਾਰ ਲੋਕ ਸਭਾ ਦੇ ਵਿੱਚ ਬਹਿਸ ਚੱਲ ਰਹੀ ਹੈ ਔਰ ਡੱਲੇਵਾਲ ਸਾਹਿਬ ਜਿਹੜੇ ਆ ਮਰਨ ਵਰਤ ਤੇ ਬੈਠੇ ਨੇ। ਉਸ ਦੇ ਨਾਲ ਮੈਂ ਸਮਝਦਾ ਕਿ ਜਿਹੜਾ ਸਮੁੱਚਾ ਪਾਰਲੀਮੈਂਟ ਹੀ ਨਹੀਂ, ਸਮੁੱਚਾ ਦੇਸ਼ ਜਿਹੜਾ ਉਹ ਚਿੰਤਤ ਹੈ ਕਿ ਜਿਹੜੀ ਮੌਜੂਦਾ ਸਰਕਾਰ ਹੈ ਉਹ ਕਿਸਾਨਾਂ ਦੀਆਂ ਸਮੱਸਿਆਵਾਂ ਦੇ ਪ੍ਰਤੀ ਜਾਗਰੂਕ ਨਹੀਂ ਹੈ, ਉਹ ਬਿਲਕੁਲ ਇਨਸੈਂਸਿਟਿਵ ਹੈ। ਜਿਸ ਤਰ੍ਹਾਂ ਜਦੋਂ ਕਿਸਾਨ ਅੰਦੋਲਨ ਖਤਮ ਹੋਇਆ, ਜਦੋਂ ਕਾਨੂੰਨੀ ਗਰੰਟੀਆਂ ਦੀ ਗੱਲ ਕੀਤੀ ਗਈ, ਕਾਨੂੰਨੀ MSP ਨੂੰ ਕਾਨੂੰਨੀ ਬਣਾਉਣ ਦੀ ਗੱਲ ਕੀਤੀ ਗਈ ਤੇ ਉਸ ਤੋਂ ਇਲਾਵਾ ਸਵਾਮੀਨਾਥਨ ਰਿਪੋਰਟ ਨੂੰ ਇਨ ਬਿਨ ਲਾਗੂ ਕਰਨ ਦੀ ਗੱਲ ਕੀਤੀ ਗਈ, ਤੇ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਸਰਕਾਰ ਬਣਨ ਤੋਂ ਬਾਅਦ ਈਵਨ 1 ਸਾਲ ਦਾ ਸਮਾਂ ਦਿੱਤਾ ਸੀ, ਉਸ ਸਮੇਂ ਦੇ ਵਿੱਚ ਸਰਕਾਰ ਜਿਹੜੀ ਆਪਣਾ ਕੋਈ ਵਾਅਦਾ ਵੀ ਪੂਰਾ ਨਹੀਂ ਕਰ ਸਕੀ। ਸਰਕਾਰ ਜਿਹੜੀ ਹੈ ਕਿਸਾਨਾਂ ਦੇ ਪ੍ਰਤੀ ਅਸੰਵੇਦਨਸ਼ੀਲ ਹੈ। ਸੋ ਕਿਸਾਨਾਂ ਦੀ ਮੈਂ ਸਮਝਦਾ ਕਿ ਇਸ ਤੋਂ ਪਹਿਲਾਂ ਕਿ ਕਿਸਾਨੀ ਦਾ ਨੁਕਸਾਨ ਹੋਵੇ, ਡੱਲੇਵਾਲ ਸਾਹਿਬ ਜਿਹੜੇ ਮਰਨ ਵਰਤ ਤੇ ਬੈਠੇ ਨੇ ਅੱਜ, ਇਹ ਬਹੁਤ ਵੱਡਾ ਮੈਂ ਸਮਝਦਾ ਕਿ ਸਰਕਾਰ ਨੂੰ ਅੱਜ ਵੀ ਜਾਗ ਜਾਣਾ ਚਾਹੀਦਾ। ਸੋ ਕੇਂਦਰ ਸਰਕਾਰ ਅੱਜ ਵੀ ਜਾਗੇ, ਕਿਸਾਨਾਂ ਦੇ ਕਰਜ਼ ਮਾਫ ਕਰੇ। ਕਾਰਪੋਰੇਟ ਦੇ ਜੇ ਕਰਜ਼ ਮਾਫ ਕੀਤੇ ਜਾ ਰਹੇ ਆ ਤੇ ਕਿਸਾਨਾਂ ਦਾ ਕਰਜ਼ਾ ਵੀ ਤਾਂ 14 ਲੱਖ ਕਰੋੜ ਦੇ ਕਰੀਬ ਮਸੀਂ ਹੋਣਾ, ਸੋ ਉਹਨਾਂ ਦੇ ਕਰਜ਼ ਵੀ ਮਾਫ ਹੋਣੇ ਚਾਹੀਦੇ। ਸਾਰੀਆਂ ਮੰਗਾਂ ਮੰਨਣ, ਕਾਨੂੰਨ ਬਣਾਉਣੇ, ਨਵੇਂ ਕਾਨੂੰਨ ਬਣਾਉਣ, ਜਿਸ ਤਹਿਤ ਜੋ ਵੀ ਵਾਅਦੇ ਕੀਤੇ ਗਏ ਆ ਆਪਣੇ ਵਾਅਦਿਆਂ ਤੇ ਖਰੇ ਉਤਰਨ।
ਕਿਸਾਨਾਂ ਦਾ ਕਹਿਣਾ ਹੈ ਕਿ ਜੇਕਰ ਡੱਲੇਵਾਲ ਸਾਹਿਬ ਨੂੰ ਕੁਝ ਹੁੰਦਾ ਹੈ ਤਾਂ ਮੌਜੂਦਾ ਸਰਕਾਰ ਤੇ ਸੈਂਟਰ ਸਰਕਾਰ ਦੋਨੋਂ ਜ਼ਿੰਮੇਵਾਰ ਹੋਣਗੇ।
ਕਿਉਂਕਿ ਅੱਜ ਸੁਪਰੀਮ ਕੋਰਟ ਵੱਲੋਂ ਵੀ ਦਖਲਅੰਦਾਜ਼ੀ ਕੀਤੀ ਗਈ ਹੈ। ਸੁਪਰੀਮ ਕੋਰਟ ਨੇ ਕਿਹਾ ਕਿ ਅਸੀਂ ਕਿਸਾਨਾਂ ਦੀ ਗੱਲ ਸੁਣਨ ਲਈ ਤਿਆਰ ਹਾਂ, ਤੇ ਜੇਕਰ ਡੱਲੇਵਾਲ ਸਾਹਿਬ ਨਾਲ ਕਿਸੇ ਵੀ ਤਰ੍ਹਾਂ ਦੀ 19-21 ਹੁੰਦੀ ਤਾਂ ਪੰਜਾਬ ਦੀ ਮਸ਼ੀਨਰੀ ਹੈ ਜਿਹੜੀ ਸਮੁੱਚੇ ਤੌਰ ਤੇ ਜ਼ਿੰਮੇਵਾਰ ਹੋਵੇਗੀ।
ਦੇਖੋ, ਪੰਜਾਬ ਦੀ ਮਸ਼ੀਨਰੀ ਤਾਂ ਲਗਾਤਾਰ ਜਿਹੜੀ ਮੁਸਤੈਦ ਆ, ਮੁਸਤੈਦੀ ਦੇ ਨਾਲ ਲੱਗੀ ਹੋਈ ਹੈ। ਤੇ ਦੇਖੋ, ਜਿਹੜੇ ਇਸ਼ੂਜ਼ ਨੇ ਜਿਹੜੇ ਇਹ ਜੇ ਕੇਂਦਰ ਸਰਕਾਰ ਦੇ ਅਧਿਕਾਰ ਖੇਤਰ ਚ ਆਉਂਦੇ ਨੇ ਤੇ ਉਹ ਕੇਂਦਰ ਨੂੰ ਹੀ ਟੇਕ ਅਪ ਕਰਨੇ ਪੈਣਗੇ। ਅਸੀਂ ਤਾਂ ਕੇਂਦਰ ਕੋਲ ਅਸੀਂ ਤਾਂ ਬਾਰ-ਬਾਰ ਗੁਹਾਰ ਲਾ ਰਹੇ ਹਾਂ ਔਰ ਉਲਟਾ ਕੇਂਦਰ ਸਰਕਾਰ ਵੱਲੋਂ ਤਾਂ ਜਿਹੜੇ ਵਿਰੋਧ ਕਰਨ ਦੇ ਹੱਕ, ਪਾਰਲੀਮੈਂਟ 'ਚ ਬੋਲਣ ਦੇ ਹੱਕ, ਇੱਥੋਂ ਤੱਕ ਕਿ ਤੁਸੀਂ ਦੇਖਿਆ ਵੀ ਕਿਸਾਨਾਂ ਨੂੰ ਜਿਸ ਤਰ੍ਹਾਂ ਸ਼ੰਭੂ ਬਾਰਡਰ ਤੇ ਜਾਂ ਖਨੌਰੀ ਬਾਰਡਰ ਤੇ ਰੋਕਿਆ ਹੋਇਆ ਔਰ ਬੜੀਆਂ ਦੀਵਾਰਾਂ ਇਦਾਂ ਮਤਲਬ ਚਿਣੀਆਂ ਹੋਈਆਂ ਕਿ ਜਿਸ ਤਰ੍ਹਾਂ ਕਿਤੇ ਬਾਰਡਰ ਤੇ ਕਿਸਾਨ ਬੈਠੇ ਹੋਣ, ਜਿਸ ਤਰ੍ਹਾਂ ਕਿਸਾਨੀ ਸਾਡੀ ਦੁਸ਼ਮਣ ਹੋਵੇ। ਸੋ ਕੇਂਦਰ ਸਰਕਾਰ ਨੂੰ ਇੱਕ ਅੱਛਾ ਰਵੱਈਆ ਅਪਣਾਉਣਾ ਪਏਗਾ। ਈਵਨ ਕੋਰਟਸ ਨੇ ਕਹਿ ਦਿੱਤਾ ਕਿ ਜਿਹੜੇ ਕਿਸਾਨ ਆ ਉਹ ਪੈਦਲ ਜਿਹੜੇ ਦਿੱਲੀ ਜਾ ਸਕਦੇ ਆ, ਤੇ ਜਦੋਂ ਜਥੇ ਜਿਹੜੇ ਪੈਦਲ ਰਵਾਨਾ ਹੋਣ ਲਈ ਉਹ ਤਿਆਰ ਨੇ ਤੇ ਇਸ ਦੇ ਬਾਵਜੂਦ ਵੀ ਹਰਿਆਣਾ ਸਰਕਾਰ ਵੱਲੋਂ ਰੋਕਿਆ ਜਾ ਰਿਹਾ, ਮੈਂ ਸਮਝਦਾ ਕਿ ਇਹ ਬਹੁਤ ਹੀ ਮੰਦਭਾਗਾ ਹੈ।